ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ। ਬਹੁਤੇ ਕਿਸਾਨ ਭਰਾਵਾਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਕਿਹੜੀਆਂ-ਕਿਹੜੀਆਂ ਖਾਦਾਂ ਆਪਣੇ ਝੋਨੇ ਦੀ ਫਸਲ ਵਿੱਚ ਵਰਤੀਏ ਤਾਂ ਕਿ ਅਸੀਂ ਚੰਗਾ ਝਾੜ, ਚੰਗਾ ਮੁਨਾਫਾ ਆਪਣੇ ਖੇਤ ਤੋਂ ਪ੍ਰਾਪਤ ਕਰ ਸਕੀਏ। ਕਿਸਾਨ ਭਰਾਵੋ, ਕਿਸੇ ਵੀ ਫਸਲ ਵਿੱਚ ਖਾਦਾਂ ਦਾ ਬੈਲੈਂਸ ਕਰਨਾ ਬਹੁਤ ਹੀ ਜ਼ਰੂਰੀ ਹੈ। ਜੇ ਤੁਸੀਂ ਮਿੱਟੀ ਟੈਸਟ ਦੇ ਆਧਾਰ ਤੇ ਆਪਣੇ ਖੇਤ ਵਿੱਚ ਖਾਦਾਂ ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਮੋਰ ਬੈਟਰ ਹੋ ਕਿਸਾਨ ਭਰਾਵੋ। ਜੇ ਤੁਸੀਂ ਆਪਣੇ ਖੇਤ ਦੀ ਮਿੱਟੀ ਦੀ ਟੈਸਟਿੰਗ ਨਹੀਂ ਕਰਵਾਈ ਅਤੇ ਤੁਸੀਂ ਤੱਕੋ ਸੇਧ ਦੇ ਨਾਲ ਹੀ ਖਾਦਾਂ ਦੀ ਵਰਤੋਂ ਖੇਤ ਵਿੱਚ ਕਰਦੇ ਹੋ ਤਾਂ ਕੁਝ ਖਾਦਾਂ ਨੂੰ ਮਿਲਾ ਕੇ ਕਦੇ ਵੀ ਨਾ ਪਾਓ, ਕਿਉਂਕਿ ਬਹੁਤੇ ਕਿਸਾਨ ਭਰਾਵਾਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਕਿਹੜੀਆਂ ਖਾਦਾਂ ਨੂੰ ਮਿਲਾ ਕੇ ਆਪਣੇ ਖੇਤ ਵਿੱਚ ਵਰਤੋਂ ਕਰ ਸਕਦੇ ਹਾਂ। ਜੇ ਕਿਸਾਨ ਭਰਾਵੋ, ਤੁਸੀਂ ਆਪਣੇ ਖੇਤ ਵਿੱਚ ਪਨੀਰੀ ਟਰਾਂਸਪਲਾਂਟ ਕਰਨ ਤੋਂ ਬਾਅਦ, ਝੋਨਾ ਲਗਾਉਣ ਤੋਂ ਬਾਅਦ ਜਾਂ 1-2 ਦਿਨ ਪਹਿਲਾਂ DAP ਜਾਂ ਸੁਪਰ ਦੀ ਵਰਤੋਂ ਕੀਤੀ ਹੋਈ ਹੈ ਤਾਂ ਆਉਣ ਵਾਲੇ 15 ਦਿਨਾਂ ਤੱਕ ਤੁਸੀਂ ਜ਼ਿੰਕ ਦੀ ਵਰਤੋਂ ਨਾ ਕਰੋ, ਕਿਉਂਕਿ ਕਿਸਾਨ ਭਰਾਵੋ, ਜੇ ਤੁਸੀਂ 21% ਵਾਲੀ ਜਾਂ 33% ਵਾਲੀ ਜ਼ਿੰਕ ਦੀ ਵਰਤੋਂ ਤੁਰੰਤ ਬਾਅਦ ਹੀ ਕਰ ਲਈ ਜਾਂ ਤੁਸੀਂ ਜ਼ਿੰਕ ਨੂੰ DAP ਜਾਂ ਸੁਪਰ ਦੇ ਨਾਲ ਮਿਲਾ ਕੇ ਆਪਣੇ ਖੇਤ ਵਿੱਚ ਵਰਤ ਲਿਆ ਤਾਂ ਉਹਦਾ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ, ਕਿਉਂਕਿ ਇਹਨਾਂ ਦੋਨਾਂ ਤੱਤਾਂ ਦਾ ਆਪਸ ਵਿੱਚ ਕੋਈ ਵੀ ਮੇਲ ਨਹੀਂ ਹੈ। ਕਿਸਾਨ ਭਰਾਵੋ, ਹੋ ਸਕਦਾ ਤਾਂ ਤੁਸੀਂ ਆਪਣੀ ਮਿੱਟੀ ਟੈਸਟ ਦੇ ਆਧਾਰ ਤੇ ਖਾਦਾਂ ਦੀ ਵਰਤੋਂ ਕਰੋ। ਜੇ ਤੁਸੀਂ ਮਿੱਟੀ ਟੈਸਟ ਦੇ ਆਧਾਰ ਤੇ ਖਾਦਾਂ ਦੀ ਵਰਤੋਂ ਨਹੀਂ ਕਰ ਰਹੇ ਤਾਂ ਤੁਸੀਂ ਇਹ ਦੋਨਾਂ ਖਾਦਾਂ ਨੂੰ ਕਦੇ ਵੀ ਮਿਲਾ ਕੇ ਨਾ ਵਰਤੋ। ਤੇ ਬਹੁਤੇ ਕਿਸਾਨ ਭਰਾਵਾਂ ਦਾ ਦੂਜਾ ਸਵਾਲ ਇਹ ਹੁੰਦਾ, ਜੇ ਅਸੀਂ DAP ਦੀ ਵਰਤੋਂ ਝੋਨਾ ਲਾਉਣ ਤੋਂ ਬਾਅਦ ਕਰ ਲਈ ਹੈ ਤਾਂ ਕਿੰਨੇ ਦਿਨ ਬਾਅਦ ਅਸੀਂ ਜ਼ਿੰਕ ਦੀ ਵਰਤੋਂ ਕਰੀਏ? ਕਿਸਾਨ ਭਰਾਵੋ, ਜੇ ਤੁਸੀਂ DAP ਝੋਨਾ ਲਾਉਣ ਤੋਂ ਤੁਰੰਤ ਬਾਅਦ ਪਾ ਦਿੱਤੀ ਹੈ ਤਾਂ ਤੁਸੀਂ 15 ਦਿਨਾਂ ਤੱਕ ਉਡੀਕ ਕਰੋ, 15 ਦਿਨਾਂ ਬਾਅਦ ਤੁਸੀਂ ਜ਼ਿੰਕ ਦੀ ਵਰਤੋਂ ਕਰੋ, ਕਿਉਂਕਿ ਬਹੁਤੇ ਕਿਸਾਨ ਭਰਾ ਕੀ ਕਰਦੇ ਨੇ, ਜਦੋਂ 7 ਦਿਨਾਂ ਬਾਅਦ ਆਪਣੇ ਖੇਤ ਵਿੱਚ ਯੂਰੀਆ ਦਿੰਦੇ ਨੇ ਤਾਂ ਯੂਰੀਆ ਦੇ ਨਾਲ ਹੀ ਮਿਲਾ ਕੇ ਜ਼ਿੰਕ ਵਰਤ ਲੈਂਦੇ ਆ, ਤਾਂ ਉਹ ਵੀ ਸਹੀ ਤਰੀਕਾ ਨਹੀਂ ਹੈ। ਜੇ ਤੁਸੀਂ ਪੂਰਾ ਰਿਜ਼ਲਟ ਲੈਣਾ ਚਾਹੁੰਦੇ ਹੋ ਕਿਸਾਨ ਭਰਾਵੋ, ਤਾਂ ਤੁਸੀਂ 15 ਦਿਨ ਹੋਣ ਤੋਂ ਬਾਅਦ ਹੀ ਜ਼ਿੰਕ ਦੀ ਵਰਤੋਂ ਕਰੋ ਤਾਂ ਕਿ ਤੁਹਾਡੇ ਦੋਨੇ ਤੱਤ ਖੇਤ ਵਿੱਚ ਪੂਰੇ ਹੋ ਸਕਣ ਅਤੇ ਤੁਹਾਨੂੰ ਪੂਰਾ ਰਿਜ਼ਲਟ ਮਿਲ ਸਕੇ। ਅਤੇ ਬਹੁਤੇ ਕਿਸਾਨ ਭਰਾਵਾਂ ਦਾ ਸਵਾਲ ਹੁੰਦਾ ਕਿ ਅਸੀਂ ਸਲਫਰ ਦੀ ਵਰਤੋਂ ਖੇਤ ਵਿੱਚ ਕਰਨਾ ਚਾਹੁੰਦੇ ਹਾਂ, ਪਰ ਸਾਡੇ ਖੇਤ ਵਿੱਚ ਪਾਣੀ ਨਾ ਰੁਕਣ ਵਾਲੀ ਸਮੱਸਿਆ ਦਾ ਸਾਹਮਣਾ ਤਾਂ ਨਹੀਂ ਕਰਨਾ ਪਵੇਗਾ ਜੇ ਅਸੀਂ ਸਲਫਰ ਦੀ ਵਰਤੋਂ ਕਰਦੇ ਹਾਂ? ਕਿਸਾਨ ਭਰਾਵੋ, ਜੇ ਤੁਸੀਂ ਸਲਫਰ ਦੀ ਵਰਤੋਂ ਕਰਦੇ ਆ ਤਾਂ ਇਹਦੇ ਨਾਲ ਹੋ ਸਕਦਾ ਕਿ ਤੁਹਾਡੇ ਖੇਤ ਵਿੱਚ ਪਾਣੀ ਜੇ 10 ਘੰਟੇ ਰੁਕਦਾ ਤਾਂ ਇਹਦੇ ਨਾਲ 5 ਘੰਟੇ ਹੀ ਰੁਕਣ ਲੱਗ ਜੇ, ਕਿਉਂਕਿ ਜੋ ਸਲਫਰ ਤੱਤ ਹੈ ਉਹ ਆਪਣੇ ਪਾਣੀ ਦੀ pH level ਨੂੰ ਸਹੀ ਕਰਦਾ, ਆਪਣੇ ਖੇਤ ਵਿੱਚ pH level ਨੂੰ ਸੈੱਟ ਕਰਦਾ, ਜਿਹਦੇ ਨਾਲ ਇੱਕ ਵਾਰੀ ਆਪਣੇ ਖੇਤ ਪਾਣੀ ਜ਼ਿਆਦਾ ਪੀਣ ਲੱਗ ਜਾਂਦਾ ਹੈ। ਜੇ ਤੁਸੀਂ ਸਲਫਰ ਦੀ ਵੀ ਵਰਤੋਂ ਕਰਨਾ ਚਾਹੁੰਦੇ ਹੋ ਕਿਸਾਨ ਭਰਾਵੋ, ਤਾਂ ਜਦੋਂ ਤੁਹਾਡਾ ਝੋਨਾ 20 ਤੋਂ 25 ਦਿਨਾਂ ਦਾ ਹੋ ਗਿਆ, ਉਹਨੇ ਪੂਰਾ ਬੂਟਾ ਬਣਾਉਣਾ ਸਟਾਰਟ ਕਰ ਦਿੱਤਾ, ਤਾਂ ਉਸ ਟਾਈਮ ਤੁਸੀਂ ਸਲਫਰ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਉਸ ਟਾਈਮ ਤੁਹਾਡੇ ਪਾਣੀ ਜ਼ਿਆਦਾ ਰੋਕਣਾ ਖੇਤ ਵਿੱਚ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਪਹਿਲੇ 15 ਦਿਨਾਂ ਹੀ ਖੇਤ ਵਿੱਚ ਪਾਣੀ ਰੋਕਣਾ ਜ਼ਰੂਰੀ ਹੁੰਦਾ ਤਾਂ ਕਿ ਆਪਾਂ ਨਦੀਨਾਂ ਤੋਂ ਬਚਾਅ ਕਰ ਸਕੀਏ। ਤੇ ਬਹੁਤੇ ਖੇਤਾਂ ਵਿੱਚ ਕਿਸਾਨ ਭਰਾਵੋ, ਲੋਹਾ ਘਾਟ ਦੀ ਕਮੀ ਖੇਤ ਵਿੱਚ ਨੋਟ ਕੀਤੀ ਗਈ ਹੈ। ਜੇ ਕਿਸਾਨ ਭਰਾਵੋ, ਤੁਹਾਡੇ ਖੇਤ ਵਿੱਚ ਵੀ ਲੋਹਾ ਘਾਟ ਦੀ ਕਮੀ ਆਉਂਦੀ ਹੈ ਤਾਂ ਤੁਸੀਂ ਲੋਹਾ ਘਾਟ ਦੀ ਵਰਤੋਂ ਕਰ ਸਕਦੇ ਹੋ, ਤੁਹਾਡੇ ਹੱਥ ਵਿੱਚ ਹੈ। ਪਰ ਕਿਸਾਨ ਭਰਾਵੋ, ਜੇ ਤੁਸੀਂ ਲੋਹਾ ਘਾਟ ਦੀਆਂ ਸਪਰੇਆਂ ਆਪਣੇ ਝੋਨੇ ਦੀ ਫਸਲ ਉੱਤੇ ਛਿੜਕਦੇ ਹੋ ਤਾਂ ਤੁਹਾਨੂੰ ਜ਼ਿਆਦਾ ਰਿਜ਼ਲਟ ਮਿਲਣ ਦੇ ਚਾਂਸ ਹੋ ਜਾਂਦੇ ਆ। ਅਤੇ ਕਿਸਾਨ ਭਰਾਵੋ, ਜੇ ਤੁਸੀਂ ਖਾਦਾਂ ਦਾ ਬੈਲੈਂਸ ਆਪਣੇ ਖੇਤ ਵਿੱਚ ਕਰਦੇ ਹੋ ਤਾਂ ਤੁਸੀਂ ਚੰਗਾ ਝਾੜ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਕਿਸਾਨ ਦੀ ਕੀਤੀ ਹੋਈ ਮਿਹਨਤ, ਕੀਤਾ ਹੋਇਆ ਕਿਸਾਨ ਦਾ ਖਾਦਾਂ ਦਾ ਬੈਲੈਂਸ ਮਾੜੇ ਪਾਣੀ ਉੱਤੇ ਨਰਮ ਮਿੱਟੀ ਤੇ ਵੀ ਚੰਗਾ ਝਾੜ ਲਿਆ ਦਿੰਦਾ ਹੈ। ਅਤੇ ਕਈ ਵਾਰੀ ਕਿਸਾਨ ਭਰਾਵੋ, ਚੰਗਾ ਖੇਤ ਦੇ ਨਾਲ ਨਾਲ ਚੰਗਾ ਪਾਣੀ ਹੋਣ ਤੇ ਵੀ ਆਪਾਂ ਨੂੰ ਫਸਲ ਦਾ ਪੂਰਾ ਝਾੜ ਨਹੀਂ ਮਿਲਦਾ ਅਤੇ ਖਰਚ ਆਪਣਾ ਲੋੜ ਤੋਂ ਜ਼ਿਆਦਾ ਵੱਧ ਜਾਂਦਾ ਹੈ। ਕਿਸਾਨ ਭਰਾਵੋ, ਉੱਥੇ ਕਾਰਨ ਇਹ ਹੁੰਦਾ ਕਿ ਆਪਾਂ ਕਈ ਵਾਰੀ ਖਾਦਾਂ ਦੀ ਵਰਤੋਂ ਜ਼ਿਆਦਾ ਕਰ ਦਿੰਦੇ ਹਾਂ, ਕਿਉਂਕਿ ਕਿਸੇ ਵੀ ਖਾਦ ਦਾ ਜ਼ਿਆਦਾ ਲੋੜ ਤੋਂ ਜ਼ਿਆਦਾ ਵਰਤੋਂ ਕਰਨਾ ਆਪਣੇ ਬਿਮਾਰੀਆਂ ਨੂੰ ਸੱਦਾ ਦੇਣਾ ਹੀ ਹੁੰਦਾ, ਕਿਉਂਕਿ ਜੇ ਤੁਸੀਂ ਕਿਸਾਨ ਭਰਾਵੋ ਲੋੜ ਤੋਂ ਜ਼ਿਆਦਾ ਹੀ ਯੂਰੀਆ ਦੀ ਵਰਤੋਂ ਆਪਣੇ ਖੇਤ ਵਿੱਚ ਕਰ ਲਵੋਗੇ ਤਾਂ ਉਹ ਜ਼ਿਆਦਾ ਗਰੀਨਰੀ ਆਉਣ ਦੇ ਕਾਰਨ ਕਈ ਬਿਮਾਰੀਆਂ ਦਾ ਅਟੈਕ ਆਪਣੀ ਫਸਲ ਦੇ ਉੱਤੇ ਹੋਵੇਗਾ। ਕਿਸਾਨ ਭਰਾਵੋ, ਕਦੇ ਵੀ ਆਪਾਂ ਨੂੰ ਲੋੜ ਤੋਂ ਜ਼ਿਆਦਾ ਕਿਸੇ ਵੀ ਚੀਜ਼ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਅਤੇ ਖੇਤ ਵਿੱਚ ਖਾਦਾਂ ਦਾ ਬੈਲੈਂਸ ਕਰਨਾ ਵੀ ਬਹੁਤ ਜ਼ਰੂਰੀ ਹੈ। ਆਪਣੇ ਖੇਤਾਂ ਵਿੱਚ ਕਿਸਾਨ ਭਰਾਵੋ, ਸਲਫਰ ਦੀ ਕਮੀ ਨੂੰ ਦੇਖਦੇ ਹੋਏ ਆਉਣ ਵਾਲੇ ਟਾਈਮ ਵਿੱਚ ਸਰਕਾਰ ਨੇ ਸਲਫਰ ਕੋਟਡ ਯੂਰੀਆ ਦੇਣ ਦਾ ਐਲਾਨ ਕੀਤਾ। ਉਹਦਾ ਕਾਰਨ ਇਹ ਹੈ ਕਿਉਂਕਿ ਆਪਣੇ ਖੇਤਾਂ ਵਿੱਚ ਸਲਫਰ ਦੀ ਕਮੀ ਪਾਈ ਗਈ ਹੈ। ਸਲਫਰ ਦੀ ਕਮੀ ਹੋਣ ਦੇ ਕਾਰਨ ਆਪਣੇ ਫਸਲ ਦਾ ਝਾੜ ਘਟ ਜਾਂਦਾ ਹੈ, ਤਾਂ ਆਉਣ ਵਾਲੇ ਟਾਈਮ ਵਿੱਚ ਸਲਫਰ ਕੋਟਡ ਯੂਰੀਆ ਵੀ ਇਸੇ ਕਾਰਨ ਦਿੱਤਾ ਗਿਆ। ਤੁਸੀਂ ਖਾਦਾਂ ਦੀ ਪੂਰਤੀ ਕਰੋ ਅਤੇ ਖਾਦਾਂ ਦਾ ਬੈਲੈਂਸ ਕਰੋ ਤਾਂ ਕਿ ਤੁਸੀਂ ਆਪਣੀ ਫਸਲ ਨੂੰ ਚੰਗੇ ਝਾੜ ਵੱਲ ਲਿਜਾ ਸਕੋ। ਜਦੋਂ ਵੀ ਤੁਸੀਂ ਆਪਣੇ ਝੋਨੇ ਦੀ ਫਸਲ ਨੂੰ ਯੂਰੀਆ ਦੇਣੀ ਆ ਤਾਂ 25 ਤੋਂ 30 ਕਿਲੋ ਯੂਰੀਆ ਸ਼ਾਮ ਦੇ ਟਾਈਮ ਜਦੋਂ ਆਪਣੇ ਖੇਤਾਂ ਵਿੱਚ ਪਾਣੀ ਨਾ ਹੋਵੇ ਉਸ ਟਾਈਮ ਵਰਤੋਂ ਕਰੋ ਅਤੇ ਆਉਣ ਵਾਲੇ ਟਾਈਮ ਵਿੱਚ ਪਰਾਲੀ ਦੀਆਂ ਗੱਠਾਂ ਚੁਕਾਉਣੀਆਂ ਬੰਦ ਕਰੋ। ਹਰੀ ਖਾਦ ਦੇ ਪਰਪਸ ਨਾਲ ਜੰਤਰ, ਮੂੰਗੀ ਜਾਂ ਗਵਾਰੇ ਦੀ ਫਸਲ ਲਗਾਉਣੀ ਸਟਾਰਟ ਕਰੋ ਤਾਂ ਕਿ ਆਪਾਂ ਖੁਰਾਕੀ ਤੱਤਾਂ ਦੀ ਪੂਰਤੀ ਕਰ ਸਕੀਏ ਅਤੇ ਬਾਜ਼ਾਰੂ ਪ੍ਰੋਡਕਟਾਂ ਉੱਤੇ ਆਪਣੀ ਨਿਰਭਰਤਾ ਨੂੰ ਘੱਟ ਕਰੋ ਤਾਂ ਕਿ ਆਪਾਂ ਮਿੱਟੀ ਸੁਧਾਰ ਉੱਤੇ ਕੰਮ ਕਰ ਸਕੀਏ ਅਤੇ ਨਾਲ ਦੀ ਨਾਲ ਚੰਗਾ ਝਾੜ ਆਪਣੀ ਫਸਲ ਤੋਂ ਲੈ ਸਕੀਏ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।